ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਵੱਲੋਂ ਹਲਕਾ ਫਿਲੌਰ ਦੇ ਪਿੰਡ ਵਿਰਕਾਂ, ਬੜਾ ਪਿੰਡ ਕਾਨਾ ਢੇਸੀਆਂ ਤੇ ਹੋਰ ਵੱਖ-ਵੱਖ ਪਿੰਡਾਂ 'ਚ ਕੀਤੀਆਂ ਗਈਆਂ ਚੋਣ ਮੀਟਿੰਗਾਂ ਵੱਡੀਆਂ ਰੈਲੀਆਂ ਦਾ ਰੂਪ ਧਾਰਨ ਕਰ ਗਈਆਂ। ਇਸ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਹਲਕਾ ਫਿਲੌਰ ਦੀਆਂ ਸਮੱਸਿਆਵਾਂ ਤੇ ਬੋਲਦਿਆਂ ਕਿਹਾ ਕਿ ਜਿਸ ਤਰੀਕੇ ਨਾਲ ਉਹਨਾਂ ਚਮਕੌਰ ਸਾਹਿਬ ਦਾ ਵਿਕਾਸ ਕੀਤਾ ਹੈ, ਉਸੇ ਤਰ੍ਹਾਂ ਇਸ ਹਲਕੇ ਦੀ ਨੁਹਾਰ ਵੀ ਬਦਲੀ ਜਾਵੇਗੀ। ਉਹਨਾਂ ਕਿਹਾ ਕਿ ਇੱਥੇ ਆਧੁਨਿਕ ਸਹੂਲਤਾਂ ਨਾਲ ਲੈਸ ਵੱਡੇ ਸਰਕਾਰੀ ਹਸਪਤਾਲ ਅਤੇ ਸਰਕਾਰੀ ਯੂਨੀਵਰਸਿਟੀਆਂ ਦੀ ਵੱਡੀ ਲੋੜ ਹੈ, ਜਦਕਿ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਰਹਿ ਰਹਿ ਰਹੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ ਵੀ ਉਹਨਾਂ ਦੀ ਜ਼ਿੰਮੇਵਾਰੀ ਰਹੇਗੀ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਹਲਕਾ ਫਿਲੌਰ ਦੇ ਲੋਕਾਂ ਵੱਲੋਂ ਦਿੱਤੇ ਜਾ ਰਹੇ ਪਿਆਰ ਦਾ ਮੁੱਲ ਉਹ ਹਲਕੇ ਦੀ ਤਰੱਕੀ ਕਰਕੇ ਮੋੜਨਗੇ। ਇਸ ਦੌਰਾਨ ਬੜਾ ਪਿੰਡ ਵਿੱਚ ਮੀਟਿੰਗ ਦੌਰਾਨ ਪੁੱਜੇ ਕਿਸਾਨਾਂ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਗੱਲਬਾਤ ਕਰਨ ਤੋਂ ਬਾਅਦ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਤੇ ਆੜ੍ਹਤੀਆਂ ਦੇ ਹੱਕ ਵਿੱਚ ਨਾਅਰੇ ਵੀ ਲਗਾਏ। ਇਸ ਦੌਰਾਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਭਲਵਾਨ ਸੁਰਜੀਤ ਸਿੰਘ, ਅਮਰਪਾਲ ਭੌਂਸਲੇ, ਪ੍ਰਿਤਪਾਲ ਸਿੰਘ, ਸਰਪੰਚ ਸੁਖਵਿੰਦਰ ਕੌਰ, ਸਵਰਨ ਸਿੰਘ, ਦੇਸਰਾਜ ਮਾਲ, ਸੋਢੀ ਰਾਮ, ਸੰਮਤੀ ਮੈਂਬਰ ਨਵਦੀਪ ਸਿੰਘ, ਬਲਵੀਰ ਸਿੰਘ, ਮੱਖਣ ਸਿੰਘ, ਸਰਪੰਚ ਪਰਮਜੀਤ ਰਾਏ, ਮਨੋਹਰ ਲਾਲ, ਯੂਥ ਆਗੂ ਸਰਬਜੀਤ ਸਾਬੀ, ਗੁਰਦੀਪ ਸਿੰਘ ਸਹੋਤਾ, ਡਾਕਟਰ ਮਲਿਕ, ਸੁਰਜੀਤ ਮਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ, ਪਿੰਡਾਂ ਦੇ ਸਰਪੰਚ, ਪੰਚ ਤੇ ਸਥਾਨਕ ਆਗੂ ਹਾਜ਼ਰ ਸਨ।
ਜੀ ਦਾ, ਰਾਹੁਲ ਜੀ ਦਾ, ਸੋਨੀਆ ਜੀ ਦਾ ਕਿ ਸਾਨੂੰ ਇੱਕ ਚਿੱਟੀ ਚਾਦਰ ਬਤੌਰ ਉਮੀਦਵਾਰ ਚਰਨਜੀਤ ਸਿੰਘ।
ਪਰਿਵਾਰ ਦੇ ਵੀਰਾਂ ਨੂੰ ਬੇਨਤੀ ਹੈ ਕਿ ਕੁਰਸੀ ਤੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਕੁਰਸੀਆਂ ਸਾਰੀਆਂ ਭਰੀਆਂ ਹੋਈਆਂ ਲੱਗਣੀਆਂ ਚਾਹੀਦੀਆਂ। ਹੋਰ ਜਿਹੜੇ ਸਾਡੇ ਵੀਰ ਖੜੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਜੀ।
ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਪੰਜਾਬ ਤੋਂ ਟਾਈਮ ਬੜਾ ਘੱਟ ਵਾ, ਇਸ ਕਰਕੇ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਤੇ ਸਿਆਕਾਨਾ, ਬਹੁਤ ਬਹੁਤ ਧੰਨਵਾਦ ਜੀ।
ਦੇ ਲੀਡਰ ਸਾਹਿਬਾਨ।
ਤਿੰਨ ਲੱਖ ਤੱਕ ਦਾ ਅਸੀਂ ਤੁਹਾਡਾ ਕਰਜ਼ਾ ਮਾਫ ਕਰਿਆ, ਉਨੀ ਕੁ ਗੱਲ ਵੀ ਤੁਸੀਂ ਇਹ ਠੀਕ ਹੈ ਕਿ ਪੂਰਾ ਨਹੀਂ ਹੋਇਆ ਪੂਰਾ।
ਨਹੀਂ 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 ਕੀਤਾ। ਕੀ ਉਹ ਮੂਹਰੇ ਹੋ ਸਕਦਾ?
ਕਿਉਂ ਨਹੀਂ ਹੋ ਸਕਦਾ ਬਾਈ ਜੀ? ਕਿਸਾਨਾਂ ਦਾ ਹੀ ਕਿਉਂ ਨਹੀਂ ਹੋ ਸਕਦਾ?
ਨਹੀਂ ਨਹੀਂ, ਮਜ਼ਦੂਰਾਂ ਦਾ ਨਹੀਂ, ਦੋਨਾਂ ਦਾ ਕਹਿੰਦੇ।
ਹਾਂ, ਨਹੀਂ ਨਹੀਂ, ਮੈਂ ਕਹਿੰਦਾ ਵੀ ਕਿਸਾਨ ਔਰ ਮਜ਼ਦੂਰ ਦਾ ਹੀ ਕਿਉਂ ਨਹੀਂ ਹੋ ਸਕਦਾ? ਕਿਉਂ ਇੰਡਸਟਰੀਆਂ ਦਾ ਹੀ ਹੋ ਸਕਦਾ? ਮੈਂ ਇਹੀ ਆਵਾਜ਼ ਉਠਾਉਣੀ ਉੱਥੇ ਜਾ ਕੇ ਕਿ ਤੁਸੀਂ ਅੰਬਾਨੀ ਔਰ ਅਡਾਨੀ ਨੂੰ ਹਜ਼ਾਰਾਂ ਕਰੋੜਾਂ ਰੁਪਈਏ, ਲੱਖਾਂ ਕਰੋੜਾਂ ਲੱਖ ਅਰਬਾਂ ਰੁਪਈਆ ਦੇ ਰਹੇ ਹੋ ਤੁਸੀਂ ਯਾਰ। ਕਿਸਾਨ ਦੀ, ਜਿਹੜਾ ਕਿਸਾਨ ਅੱਜ ਅੰਨਦਾਤਾ ਅੱਜ ਤੱਕ ਰਿਹਾ, ਤੁਸੀਂ ਉਹਨੂੰ ਮੁਹਤਾਜ ਬਣਾਉਣ ਲੱਗੇ ਪਏ ਹੋ, ਉਹਦਾ ਕਿਉਂ ਨਹੀਂ ਕਰਦੇ? ਮੈਂ ਲੜਾਈ ਲੜਨੀ ਹੈ ਬਾਈ ਜੀ ਤੁਹਾਡੀ। ਮੁਆਵਜ਼ਾ ਦਿੱਤਾ ਮੈਂ ਬੋਲਿਆ, ਜੋ ਪਹਿਲੀਆਂ ਸਰਕਾਰਾਂ ਨੇ ਦਿੱਤਾ ਮੈਂ ਉਹ ਬੋਲਿਆ, ਜੋ ਮੇਰਾ ਕਿਰਦਾਰ ਮੋਦੀ ਦੇ ਨਾਲ ਰਿਹਾ, ਜਦ ਕਿਸਾਨਾਂ ਦੇ ਉੱਪਰ ਮਤਲਬ ਆਪੱਤੀ ਆਈ ਤਾਂ ਮੈਂ ਨਾਲ ਕਿਸਾਨਾਂ ਦੇ ਖੜਿਆ। ਕਿਸਾਨ ਏਕਤਾ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ। ਕਿਸਾਨ ਏਕਤਾ ਤੱਕ ਰੱਖੋ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਪੰਜਾਬੀ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ, ਮਜ਼ਦੂਰ ਆੜ੍ਹਤੀ ਏਕਤਾ ਜਿੰਦਾਬਾਦ, ਪੰਜਾਬੀਆਂ ਦਾ ਏਕਾ ਜਿੰਦਾਬਾਦ। ਧੰਨਵਾਦ ਤੁਹਾਡਾ। ਮੇਰੀਆਂ ਮੀਟਿੰਗਾਂ ਜ਼ਰੂਰ ਆਇਆ ਕਰੋ। ਠੀਕ ਹੈ, ਬਹੁਤ ਧੰਨਵਾਦ। ਮੈਂ ਫਿਲੌਰ ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ ਕਾਂਗਰਸ ਪਾਰਟੀ ਵਧ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜਾ ਪਿੰਡ ਵਿਖੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਲੋਕ ਸਭਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੀ ਅ, ਪ੍ਰੋਗਰਾਮ ਰੱਖਿਆ ਗਿਆ ਆ, ਰੈਲੀ ਆ, ਜਿਹਦੇ ਵਿੱਚ ਪਿੰਡ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਮਿਲਿਆ, ਸੋਹਣਾ ਭਰਵਾਂ ਹੁੰਗਾਰਾ ਮਿਲਿਆ ਤੇ ਸੋਹਣਾ ਇਕੱਠ ਹੋਇਆ ਆ। ਅਸੀਂ ਉਹਨਾਂ ਦਾ ਬੜੇ ਪਿੰਡ ਆਉਣ ਤੇ ਜੀ ਆਇਆਂ ਧੰਨਵਾਦ ਆਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ, ਬਲਾਕ ਸੰਮਤੀ ਮੈਂਬਰ, ਪਿੰਡ ਢੇਸੀਆਂ ਕਾਹਨਾ। ਮੈਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਚਰਨਜੀਤ ਸਿੰਘ ਚੰਨੀ ਜੀ ਸਾਡੇ ਪਿੰਡ ਪਧਾਰ ਰਹੇ ਨੇ ਤੇ ਸਾਡੇ ਪਿੰਡ ਦੇ ਸੱਜਣਾਂ ਨੇ, ਮੋਹਤਬਰ ਵਿਅਕਤੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਚਰਨਜੀਤ ਸਿੰਘ ਚੰਨੀ ਜੀ ਨੂੰ ਪਿੰਡ ਢੇਸੀਆਂ ਕਾਹਨਾ ਤੋਂ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਚਰਨਜੀਤ ਚੰਨੀ।